ਲੰਗਰ ਘਰ ਦੇ ਵਿੱਚ ਮਰੀਜ਼ਾਂ ਦੀ ਸਾਂਭ ਸੰਭਾਲ ਦੇ ਸੈਂਕੜੋ ਸੇਵਾਦਾਰ ਲਾ ਰੱਖੇ ਜੀ। ਜੋ ਡਾਕਟਰ ਦੱਸਦੇ ਆ ਲੰਗਰ ਸਮਿਤੀਆਂ ਨੂੰ, ਜੋ ਡਾਕਟਰਾਂ ਦੀ ਰਾਏ ਨਾਲ ਦਿੰਦੇ ਆ, ਇੱਕ ਔਰਗੈਨਿਕ ਦਾਲ ਹੈ, ਦੁੱਧ ਹੈ, ਦਲੀਆ ਮਰੀਜ਼ਾਂ ਵਾਸਤੇ।
ਸ਼ਾਹ ਸਤਿਨਾਮ ਜੀ ਸ਼ਾਹ ਮਸਤਾਨ ਜੀ ਧਾਮ ਅਤੇ ਮਾਨਵਤਾ ਭਲਾਈ ਕੇਂਦਰ ਡੇਰਾ ਸੱਚਾ ਸੌਦਾ ਸਰਸਾ ਵਿੱਚ ਯਾਦ ਏ ਮੁਰਸ਼ਿਦ ਮੁਫਤ ਅੱਖਾਂ ਦਾ ਕੈਂਪ ਸਮਾਪਤ ਹੋ ਗਿਆ ਹੈ। ਇਸ ਕੈਂਪ ਨੂੰ ਯਾਦਗਾਰ ਅਤੇ ਕਾਮਯਾਬ ਬਣਾਉਣ ਲਈ ਦੇਸ਼ ਦੇ ਵੱਖ-ਵੱਖ ਸੂਬਿਆਂ ਚੋਂ ਪਹੁੰਚੇ ਮਾਹਰ ਅੱਖਾਂ ਦੇ ਡਾਕਟਰਾਂ ਸਣੇ ਸੈਂਕੜਾਂ ਸ਼ਾਹ ਸਤਿਨਾਮ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਵਿੰਗ ਦੇ ਸੇਵਾਦਾਰਾਂ ਨੇ ਹਨੇਰੀ ਜ਼ਿੰਦਗੀਆਂ ਵਿੱਚ ਰੋਸ਼ਨੀ ਲਿਆਉਣ ਲਈ ਦਿਨ ਰਾਤ ਇੱਕ ਕਰ ਨਵਾਂ ਇਤਿਹਾਸ ਰਚ ਦਿੱਤਾ। ਖਾਸ ਗੱਲ ਇਹ ਹੈ ਕਿ ਕੈਂਪ ਵਿੱਚ ਆਪਰੇਸ਼ਨ ਲਈ ਚੁਣੇ ਗਏ ਮਰੀਜ਼ਾਂ ਦੇ ਆਪਰੇਸ਼ਨ ਸ਼ਾਹ ਸਤਿਨਾਮ ਜੀ ਸਪੈਸ਼ਲਿਟੀ ਹਸਪਤਾਲ ਵਿੱਚ ਜਾਰੀ ਲਗਾਤਾਰ ਰਹਿਣਗੇ। ਇਸ ਪੂਰੇ ਕੈਂਪ ਦੌਰਾਨ ਦਸ ਹਜ਼ਾਰ ਮਰੀਜ਼ਾਂ ਦੀ ਜਾਂਚ ਕੀਤੀ ਗਈ, ਜਿਨ੍ਹਾਂ ਵਿੱਚੋਂ ਚੌਂਤੀ ਸੌ ਚਾਰ ਪੁਰਸ਼ ਅਤੇ ਪਚਵੰਜਾ ਸੌ ਅਠੱਤਰ ਮਹਿਲਾਵਾਂ ਸ਼ਾਮਲ ਸਨ। ਉੱਥੇ ਇਸ ਕੈਂਪ ਵਿੱਚ ਚਾਰ ਸੌ ਮਰੀਜ਼ਾਂ ਦੇ ਆਪਰੇਸ਼ਨ ਦਾ ਟੀਚਾ ਰੱਖਿਆ ਗਿਆ। ਇਸ ਕੈਂਪ ਦਰਮਿਆਨ ਜਿੱਥੇ ਹਰ ਸ਼ਖਸ ਨੇ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਈ, ਉੱਥੇ ਹੀ ਲੰਗਰ ਸਮਿਤੀ ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਸੇਵਾਦਾਰਾਂ ਨੇ ਵੀ ਦਿਨ ਰਾਤ ਇੱਕ ਕਰ ਸੈਂਕੜਾ ਮਰੀਜ਼ਾਂ ਦੇ ਲਈ ਲੰਗਰ ਭੋਜਨ ਦੀ ਵਿਵਸਥਾ ਨੂੰ ਬਾਖੂਬੀ ਸੰਭਾਲਿਆ। ਕੈਂਪ ਵਿੱਚ ਆਏ ਮਰੀਜ਼ਾਂ ਲਈ ਦਿਨ ਵਿੱਚ ਤਿੰਨ ਤਿੰਨ ਵਾਰ ਸਪੈਸ਼ਲ ਭੋਜਨ ਜਿਵੇਂ ਕਿ ਦੁੱਧ, ਆਰਗੈਨਿਕ ਦਲੀਆ, ਆਰਗੈਨਿਕ ਪੀਲੀ ਮੂੰਗੀ ਦੀ ਦਾਲ, ਦੁੱਧ ਨਾਲ ਬ੍ਰੈਡ ਆਦਿ ਤਰ੍ਹਾਂ ਦੀ ਸਪੈਸ਼ਲ ਡਾਈਟ ਦਾ ਇੰਤਜ਼ਾਮ ਕੀਤਾ ਗਿਆ। ਇਸ ਦਰਮਿਆਨ Sach Kahoon ਦੀ ਟੀਮ ਨੇ ਲੰਗਰ ਘਰ ਵਿੱਚ ਜਾ ਕੇ ਮਰੀਜ਼ਾਂ ਦੇ ਬਣ ਰਹੇ ਲੰਗਰ ਭੋਜਨ ਦਾ ਜਾਇਜ਼ਾ ਲਿਆ, ਜਿੱਥੇ ਸਾਨੂੰ ਨਜ਼ਰ ਆਇਆ ਕਿ ਵੱਡੇ ਵੱਡੇ ਕੜਾਹਿਆਂ ਵਿੱਚ ਪਿਓਰ ਦੁੱਧ ਮਰੀਜ਼ਾਂ ਦੇ ਲਈ ਗਰਮ ਕੀਤਾ ਜਾ ਰਿਹਾ ਸੀ। ਇਸ ਦੇ ਨਾਲ ਹੀ ਦਲੀਆ ਤਿਆਰ ਕੀਤਾ ਜਾ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿੰਨੇ ਪਿਆਰ ਅਤੇ ਸਤਿਕਾਰ ਦੇ ਨਾਲ ਲਾਂਗਰੀ ਸੇਵਾਦਾਰਾਂ ਵੱਲੋਂ ਮਰੀਜ਼ਾਂ ਲਈ ਭੋਜਨ ਤਿਆਰ ਕੀਤਾ ਜਾ ਰਿਹਾ ਹੈ। ਇਸ ਮੌਕੇ ਸੇਵਾਦਾਰਾਂ ਵੱਲੋਂ ਸਾਫ਼ ਸਫਾਈ ਅਤੇ ਹਾਈਜੀਨ ਦਾ ਵੀ ਵਿਸ਼ੇਸ਼ ਤੌਰ ਤੇ ਖਿਆਲ ਰੱਖਿਆ ਜਾ ਰਿਹਾ ਸੀ। ਇਸ ਮੌਕੇ ਤੇ ਜਦੋਂ ਅਸੀਂ ਲੰਗਰ ਘਰ ਦੇ ਸੇਵਾਦਾਰਾਂ ਨਾਲ ਕੈਂਪ ਵਿੱਚ ਆਏ ਮਰੀਜ਼ਾਂ ਦੇ ਲੰਗਰ ਭੋਜਨ ਤਿਆਰ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਮਰੀਜ਼ਾਂ ਵਾਸਤੇ सुबह दूध और ब्रेड दिए जाते हैं। जो दूध है बिल्कुल प्योर दूध अपनी डेयरी से आता है, छः फैंट का सात फैंट का दूध होता है। सुबह ब्रेड और दूध और दोपहर के बाद दोपहर ਦੇ ਖਾਣੇ 'ਚ ਦਲੀਆ ਮਰੀਜ਼ਾਂ ਨੂੰ ਬਹੁਤ ਵਧੀਆ ਆਰਗੈਨਿਕ ਦਲੀਆ ਦਿੰਦੇ ਆ। ਸ਼ਾਮ ਨੂੰ ਫੇਰ ਦੁੱਧ, ਬ੍ਰੈਡ ਔਰ ਦਲੀਆ ਦਿੱਤਾ ਜਾਂਦਾ ਜੀ। ਲੰਗਰ ਘਰ ਦੇ ਵਿੱਚ ਮਰੀਜ਼ਾਂ ਦੀ ਸਾਂਭ ਸੰਭਾਲ ਦੇ ਸੈਂਕੜੋ ਸੇਵਾਦਾਰ ਲਾ ਰੱਖੇ ਜੀ। ਕੋਈ ਦੁੱਧ ਦੇ ਰਿਹਾ, ਖਾਣਾ ਦੇ ਰਿਹਾ, ਸਭ ਅਲੱਗ-ਅਲੱਗ ਆਪਣੇ ਆਪਣੇ ਡਿਊਟੀਆਂ ਤੇ ਲੱਗ ਰਹੇ ਆ। ਸਾਰੇ ਸੇਵਾਦਾਰ ਬਹੁਤ ਵਧੀਆ ਤਨਦੇਹੀ ਨਾਲ ਸੇਵਾ ਕਰ ਰਹੇ ਆ ਸਾਰੇ ਜੀ। ਬਹੁਤ ਵਧੀਆ ਖੁਸ਼ੀ ਮਹਿਸੂਸ ਹੁੰਦੀ ਆ। ਪਿਤਾ ਜੀ ਦੇ ਬਚਨ ਆ, ਜੋ ਵੀ ਮਤਲਬ ਇੱਧਰ ਮਰੀਜ਼ ਆਉਂਦੇ ਆ, ਦੂਰ ਦਰਾਜ ਤੋਂ ਆਉਂਦੇ ਆ, ਉਹ ਆ ਕੇ ਇੱਧਰ ਸੇਵਾ ਦੇਖਦੇ ਆ, ਸੇਵਾਦਾਰਾਂ ਦਾ ਵਿਹਾਰ ਦੇਖਦੇ ਆ, ਤਾਂ ਬਹੁਤ ਹੀ ਵਧੀਆ ਫੀਲ ਹੁੰਦਾ ਆਪ ਨੂੰ ਵੀ।
ਮੇਰਾ ਨਾਮ ਪ੍ਰਗਟ ਸਿੰਘ ਪ੍ਰਗਟ ਸਿੰਘ ਇੰਸਾ, ਬਲਾਕ ਸ਼੍ਰੀ ਜਲਾਲਾਨਾ ਸਾਹਿਬ ਤੋਂ ਹੈ ਬਾਈ ਜੀ। ਇਹ ਇੱਥੇ ਅਸੀਂ ਨੌ ਤਰੀਕ ਤੋਂ ਜਿਵੇਂ ਆਪਣੀਆਂ ਯਾਦ ਮੁਰਸ਼ਿਦ ਕੈਂਪ ਦੀਆਂ ਪਰਚੀ ਪਰਚੀਆਂ ਕੱਟਣੀਆਂ ਸ਼ੁਰੂ ਹੋ ਜਾਂਦੀਆਂ ਬਾਈ ਜੀ। ਨੌ ਤਰੀਕ ਤੋਂ ਸੇਵਾ ਤੇ ਆਏ ਹੋਏ ਆਂਗੇ। ਲੰਗਰ ਘਰ ਦੇ ਵਿੱਚ ਸੇਵਾ ਦੇ ਵਿੱਚ ਆਪਣੀ ਯਾਦ ਮੁਰਸ਼ਿਦ ਕੈਂਪ ਦੇ ਲਈ ਸੇਵਾ ਲਾਈ ਹੋਈ ਹੈ ਜੀ। ਦੂਸਰਾ ਆਪਣਾ ਜਿਹੜਾ ਬਾਈ ਜੀ ਮਰੀਜ਼ਾਂ ਦੇ ਵਾਸਤੇ ਦਲੀਆ ਵਗੈਰਾ ਔਰ ਦੁੱਧ ਵਗੈਰਾ ਔਰ ਦਾਲਾਂ ਅਲੱਗ ਤੋਂ ਬਣਾਉਂਦੇ ਆ। ਸਾਫ ਸਾਫ ਸੁਥਰੇ ਤਰੀਕੇ ਦੇ ਨਾਲ, ਹਾਈਜੈਨਿਕ ਤਰੀਕੇ ਦੇ ਨਾਲ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਜੀ। ਉਹਨਾਂ ਦਾ ਅਲੱਗ ਤੋਂ ਬਣਾਉਂਦੇ ਆ ਬਾਈ ਜੀ ਪੂਰੀ ਸਫਾਈ ਦੇ ਨਾਲ, ਤਾਂ ਕਿ ਮਤਲਬ ਦਲੀਏ ਦੇ ਵਿੱਚ, ਦੁੱਧ ਦੇ ਵਿੱਚ ਜੇ ਕੋਈ ਮਿੱਟੀ ਦੇ ਕਣ ਵਗੈਰਾ ਨਾ ਜਾਣ। ਸਫਾਈ ਦਾ ਵਿਸ਼ੇਸ਼ ਧਿਆਨ ਰੱਖਦੇ ਹੋਏ ਮਤਲਬ ਉਹਨਾਂ ਨੂੰ ਡਾਈਟ ਦੇ ਰਹੇ ਹਾਂ ਜੀ ਪ੍ਰੋਪਰ ਅਸੀਂ। ਇੱਕ ਅਲੱਗ ਹੀ ਖੁਸ਼ੀ ਮਿਲਦੀ ਹੈ ਬਾਈ ਜੀ ਜਦੋਂ ਮਤਲਬ ਇੰਨੇ ਮਰੀਜ਼ ਆਉਂਦੇ ਆ ਇੱਥੇ ਕੈਂਪ ਦੇ ਵਿੱਚ, ਨੌਨ ਪ੍ਰੇਮੀ ਵੀ ਆ ਰਹੇ ਆ ਜੀ ਵਿੱਚ, ਬਹੁਤ ਹੀ ਸਾਨੂੰ ਖੁਸ਼ੀ ਮਿਲਦੀ ਹੈ ਮਤਲਬ ਉਹਨਾਂ ਦੀ ਸੇਵਾ ਕਰਕੇ।
ਤਾਂ ਵੇਖਿਆ ਤੁਸੀਂ ਲੰਗਰ ਘਰ ਵੱਲੋਂ ਜਿਸ ਤਰੀਕੇ ਦੇ ਨਾਲ ਬਹੁਤ ਹੀ ਸਤਿਕਾਰ ਪਿਆਰ ਦੇ ਨਾਲ ਸੈਂਕੜਾ ਮਰੀਜ਼ਾਂ ਦੇ ਲਈ ਜੋ ਕਿ ਦੂਰ ਦਰਾਜ ਦੇ ਸੂਬਿਆਂ ਵਿੱਚੋਂ ਕੈਂਪ ਵਿੱਚ ਆਪਣੀਆਂ ਅੱਖਾਂ ਬਣਵਾਉਣ ਆਏ ਸੀ, ਉਹਨਾਂ ਦੇ ਲਈ ਵਿਸ਼ੇਸ਼ ਤੌਰ ਤੇ ਲੰਗਰ ਸਮਿਤੀ ਵੱਲੋਂ ਜੋ ਪ੍ਰਬੰਧ ਕੀਤੇ ਗਏ ਸਨ, ਉਹ ਇਸ ਰਿਪੋਰਟ ਵਿੱਚ ਅਸੀਂ ਤੁਹਾਨੂੰ ਦਿਖਾਏ। ਇਹ ਤਸਵੀਰਾਂ ਤੁਹਾਨੂੰ ਕਿਵੇਂ ਲੱਗੀਆਂ, ਖਾਸ ਕਰ ਲੰਗਰ ਸਮਿਤੀ ਵੱਲੋਂ ਕੀਤੀ ਜਾ ਰਹੀ ਤਨਦੇਹੀ ਦੇ ਨਾਲ ਇਸ ਸੇਵਾ ਦੇ ਪ੍ਰਤੀ ਸਾਡੇ ਦਰਸ਼ਕ ਕੀ ਕਹਿਣਾ ਚਾਹਣਗੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਖਬਰ ਨੂੰ ਲਾਈਕ ਸ਼ੇਅਰ ਕਰੋ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।